ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਆਪਣਾ।
ਬਈ ਅਸੀਂ ਆ ਨਾਮ ਬਈ ਰਾਜਦੀਪ ਸਿੰਘ, ਪਿੰਡ ਹਠੂਰ, ਜ਼ਿਲ੍ਹਾ Ludhiana, ਤਹਿਸੀਲ ਜਗਰਾਉਂ।
ਠੀਕ ਹੈ, ਹਠੂਰ ਪਿੰਡ, ਤੇ ਮੋਬਾਈਲ ਨੰਬਰ ਆਪਣਾ
ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਹਾਂਜੀ,
ਜੇ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਜਾਂਦੇ ਸੂਈ ਵੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਆ ਬਈ, ਅੱਜ ਇਹਨੂੰ ਦਸਵਾਂ ਦੇਣਾ ਬੱਚੀ ਸੂਈ ਨੂੰ।
ਕਿਆ ਇੱਕ ਦਿਨ ਹੋ ਗਏ ਸੂਈ ਨੂੰ? ਠੀਕ ਆ, ਬੱਚਾ ਪਿੱਛੇ ਕੀ ਹੈ?
ਬੱਚੀ ਐ ਸ਼ਹਿਰ ਦੀ।
ਅਠਾਈ ਮੜੀ। ਸੋ ਫਿਰ ਪਿੱਛੇ ਇਹਦੇ ਐਰ ਸ਼ਹਿਰ ਦੀ ਹੈਗੀ ਆ ਬੱਚੀ, ਤੇ ਜੇਰ ਜੂਰ ਵੀਰੇ ਡਰਨਾ ਜਮਾ।
ਹਾਂ ਬਈ, ਪਈ ਵੀ ਜੀ ਸਾਰੀ ਕੰਪਲੀਟ।
ਠੀਕ ਹੈ, ਪਿੱਛੇ ਐਰ ਸ਼ਹਿਰ ਦੀ ਆ ਗਈ ਬੱਚੀ। ਦੁੱਧ ਕਿੰਨਾ ਕੁ ਹਾਜ਼ਰ ਹੁਣ?
ਹੁਣ ਇਹ ਥੱਲੇ ਚੌਦਾਂ ਕਿਲੋ ਦੁੱਧ ਨੈਟ ਤਿਆਰ ਆ ਖੁੱਲਾ।
ਬਾਰਾਂ ਲੀਟਰ ਜਮਾ ਨਿਬੜੂਗਾ।
ਮੈਂ ਕਹਿੰਦਾ ਚੌਦਾਂ ਪੂਰਾ ਬਈ, ਠੰਡਾ ਪੂਰਾ। ਕਹਿਣ ਵਾਲਾ ਸੋਲਾਂ ਗਾ, ਚੋਣ ਵਾਲੀ ਕਿਲੋ ਵਾਲਾ ਚੌਦਾਂ ਕਿਲੋ ਆ, ਲੀਟਰ ਵਾਲਾ।
ਠੀਕ ਹੈ, ਧਾਰਾ ਧੂਰਾ ਓਕੇ ਜਮਾ।
ਮੈਂ ਕਹਿੰਦਾ ਪੂਰੀ ਮੋਗੇ ਵਰਗੀ ਧਾਰ।
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗੀਆਂ। ਤੇ ਮਾਰਦੀ ਮੂਹਰਲੇ ਥਣਾਂ ਜੀ ਮਾਰਦੀ। ਸੋ ਚੋਣ ਵਗੈਰਾ ਦੇਖੋ, ਨਿਆਣਾ ਪਾਓ ਤੇ ਰਾਵਣਾ ਬਹਿ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਬਾਈ ਕਹਿੰਦਾ ਆਪਾਂ ਨਿਆਣਾ ਪਾ ਕੇ ਚੋਨੇ ਹੈਗੇ। ਤੇ ਦੁੱਧ ਮੰਨ ਕੇ ਚੱਲੀਏ ਵੀ ਸੋਲਾਂ ਚੌਦਾਂ ਜਮਾ ਮੈਨ ਵਾਲਾ ਥੱਲੇ ਦੇ ਹਾਜ਼ਰ ਆ ਨਾ।
ਹਾਂ, ਖੁੱਲਾ ਬਈ।
ਤੇ ਭਾਅ ਇਹਦਾ ਕੀ ਰਹੂਗਾ?
ਭਾ ਬਈ ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੱਚੀ ਦਾ, ਚੰਗਾ ਸਾਫ ਸੁਥਰਾ ਜਵਾਨੀ ਚ। ਤੇ ਬੱਚਾ ਦੇਖੋ ਫੀਮੇਲ ਕਾਫ, ਐਰ ਸ਼ਹਿਰ ਦੀ ਬੱਚੀ ਆ, ਦਸ ਦਿਨ ਹੋ ਗਏ ਸੂਈ ਨੂੰ, ਚੌਦਾਂ ਲੀਟਰ ਦੁੱਧ ਨੈਟ ਮੈਨ ਵਾਲਾ ਦੇ ਥੱਲੇ ਹਾਜ਼ਰ ਆ। ਕੱਦ ਕਾਠ ਚੰਗਾ, ਖੈਰ ਜਿੰਦ ਜਾਨ ਵੀ ਵਧੀਆ, ਸਾਫ ਸੁਥਰੀ, ਮੂੰਹ ਮੱਥੇ ਲੱਗਦੀ। ਕੀਮਤ ਇਹਦੀ ਹੈਗੀ ਸਿਰਫ ਪਚਵੰਜਾ ਹਜ਼ਾਰ ਰੁਪਈਆ। ਸੋ ਧਾਰਾ ਮਾਰੀਆਂ ਪਸਮਾ ਦੇ ਵਿੱਚ ਆ ਗਈ। ਸੋ ਚੌਦਾਂ ਲੀਟਰ ਦੁੱਧ ਤੁਹਾਨੂੰ ਨੈਟ ਮਿਲਣ ਵਾਲਾ ਜਮਾ ਹਾਜ਼ਰ ਮਿਲੂਗਾ ਤੇ ਸਾਫ ਸੁਥਰੀ ਆ, ਜਿੰਦ ਜਾਨ ਬਹੁਤ ਆ। ਸੋ ਥਣ ਤੁਹਾਨੂੰ ਦੇਖੋ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ, ਕੀਮਤ ਸਿਰਫ ਪਚਵੰਜਾ ਹਜ਼ਾਰ, ਗੁੰਜਾਇਸ਼ ਇਹਦੇ ਵਿੱਚ ਹੋ ਜੂਗੀ। ਸੋ ਥਣ ਲੈ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ,
ਠੰਡੀ ਸੀ, ਚਾਹੇ ਬੁੱਢੀਆਂ ਚੋਈ ਜਾਣ ਬਈ, ਚਾਹੇ ਜਵਾਕ ਚੋਈ ਜਾਣ।
ਕੋਈ ਦਿੱਕਤ ਨਹੀਂ ਹੈ ਨਾ।
ਹਾਂ ਬਈ,
ਅੱਗੇ ਦੂਜੇ ਨੰਬਰ ਜਿਹੜੀ ਦੇਖੀ ਜਾਂਦੇ ਕ੍ਰਾਸ ਬੈਡ,
ਇਹ ਵੀ ਦੂਜਾ ਸੂਆ ਸੂਈ ਵੀ ਇਹ ਵੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੱਚੀ ਦਿਨ ਹੋਇਆ, ਮਹੀਨਾ ਮੰਨ ਲੈ ਤੁਸੀਂ।
ਠੀਕ ਹੈ, ਤੇ ਬੱਚਾ ਬੁੱਚਾ ਹੈ ਨਹੀਂ?
ਬੱਚਾ ਮਰ ਗਿਆ।
ਦੁੱਧ ਹੁਣ ਕਿੰਨਾ?
ਹੁਣ ਇਹ ਥੱਲੇ ਤੇਰਾਂ ਕਿਲੋ ਦੁੱਧ ਖੁੱਲਾ ਨੈਟ ਤਿਆਰ।
ਤੇਰਾਂ ਕਿਲੋ ਮੈਨ ਵਾਲਾ ਹਾਜ਼ਰਾ, ਦੋ ਟਾਈਮ ਨਿਬੜ ਜੂ ਜਮਾ ਇਹਨਾਂ।
ਹਾਂ ਬਈ, ਠੰਡੀ ਸੀ ਵੀ। ਹਾਂ, ਦੋ ਟਾਈਮ ਨਿਬੜ ਜੂ ਕੋਲ ਵੱਧ ਹੀ ਹੋਊ, ਆਪਾਂ ਫਿਰ ਵੀ ਘੱਟ ਹੀ ਦੱਸਿਆ।
ਤਾਂ ਧਾਰਾ ਧੂਰਾ ਓਕੇ ਦੀ।
ਮੈਂ ਕਹਿੰਦਾ ਇਹਦੀ ਵੀ ਉੱਕੇ ਧਾਰਾਂ ਬਈ।
ਠੀਕ ਹੈ, ਮੰਨ ਲਾ ਪਾਣੀ ਲੈ ਕੇ ਬਹਿ ਜਾਓ, ਬਸ ਨਿਆਣਾ ਪਾਓ।
ਹਾਂ, ਚਾਟ ਪਾਉਣਾ ਪਾਉ, ਨਹੀਂ ਰਾਏ ਵੀ ਨੀ ਕਹਿੰਦੀ।
ਠੀਕ ਹੈ, ਸੋ ਧਾਰਾਂ ਦੇਖੋ ਪੂਰੀਆਂ ਸਾਫ ਸੁਥਰੀਆਂ ਸੋਹਣੀਆਂ ਧਾਰਾਂ ਗੀਆਂ। ਤੇ ਦੁੱਧ ਇਹ ਥੱਲੇ ਆਪਾਂ ਦੱਸਿਆ ਵੀ ਬਾਰਾਂ ਹਾਜ਼ਰਾ ਹਨਾ।
ਹਾਂ, ਬਾਰਾਂ ਤੋਂ ਉੱਤੇ ਹੀ ਹੋਊਗਾ ਬਈ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਬਾਹਰ ਲੈਣ ਦੇਣੀ ਬਸ ਚਾਲੀ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ।
ਹਾਂ, ਮੌਕੇ ਤੇ ਮਾੜਾ ਮੋਟਾ ਕਰ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਪਰ ਦੂਜੇ ਨੰਬਰ ਤੇ ਵੈੜ ਇਹ ਵੀ ਸੂਈ ਵੀ ਮਹੀਨੇ ਦੀ ਸੂਈ ਵੀ ਆ, ਬੱਚਾ ਵਗੈਰਾ ਕੁਛ ਨਹੀਂ ਹੈਗਾ ਨਾਲ, ਤੇ ਮੁੱਲ ਇਹਦਾ ਹੈਗਾ ਚਾਲੀ ਹਜ਼ਾਰ।
ਹਾਂ,
ਸੋ ਮਾਨਦਾਨ ਵਿੱਚ ਹੋ ਜੂਗਾ। ਮੂੰਹ ਮੱਥਾ ਦੇਖੋ, ਕ੍ਰਾਸ ਬੈੜ ਪੈਂਦੀ ਆ
ਹਜੇ ਕੰਨੀ ਵਾਲੇ ਦੰਦ ਚੱਕਦੀ ਹੋਈ ਆ ਬੈੜ।
ਜੇ ਇਹਨਾਂ ਨੂੰ ਦੂਜਾ ਸੂਆ ਹਨਾ।
ਹਾਂ, ਥੋੜੀ ਪੱਠੇ ਵੱਧ ਪਾਏ ਆ।
ਠੀਕ ਹੈ, ਸੋ ਕੀਮਤ ਸਿਰਫ ਚਾਲੀ ਹਜ਼ਾਰ ਰੁਪਏ, ਦੁੱਧ ਬਾਰਾਂ ਲੀਟਰ ਤੋਂ ਪਾਰ ਹੈ ਇਸ ਵਕਤ। ਜਿਹੜਾ ਮੈਨ ਵਾਲਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਚਵਾ ਦਾਂਗੇ ਦੋ ਟਾਈਮ, ਕਾ ਕਹਿਣ ਵਾਲੀ ਗੱਲ ਹੈ।
ਨਾਲਾ ਵੀ ਚਵਾ ਦਾਂਗੇ ਆਪਾਂ।
ਠੀਕ ਹੈ, ਸੌਦਾ ਕਰ ਲਏ ਬੰਦਾ।
ਹਾਂ,
ਸੋ ਦੋ ਟਾਈਮ ਦੁੱਧ ਵੀਰ ਕਹਿੰਦਾ ਚਵਾ ਕੇ ਦੇ ਦਾਂਗੇ। ਦੋ ਵਹਿੜਾਂ ਦਿਖਾ ਦਈਏ ਆਪਾਂ ਸੂਈਆਂ ਸਵਾਈਆਂ, ਇੱਕ ਦੇ ਬੱਚਾ ਨਾਲ ਆ ਤੇ ਇੱਕ ਦੇ ਬੱਚਾ ਹੈ ਨਹੀਂ। ਪਿੰਡ ਹਠੂਰ, ਜ਼ਿਲ੍ਹਾ Ludhiana ਪੈ ਗਿਆ, ਜਗਰਾਉਂ ਦੇ ਆਸ-ਪਾਸ ਦੇ ਪਿੰਡ ਆ ਗਿਆ ਇਹ। ਤੇ ਨੰਬਰ ਬੋਲ ਜੀ ਦੁਬਾਰੇ ਆਪਣਾ ਫਿਰ।
ਨੱਬੇ ਨੱਬੇ ਚਾਰ ਬਾਰਾਂ ਬਈ ਸੈਂਤੀ ਨੌ ਪਚਾਨਵੇਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।